ਧੰਨ ਧੰਨ ਬਾਬਾ ਮੀਰਾ ਸੁਰਾਜ ਜੀ ਪੀਰ ਹਦੂਰੀ ਵਾਲੇ ਜੀ ਦਾ ਸੱਭਿਆਚਾਰਕ ਮੇਲਾ ਪਿੰਡ ਮਾਲੂਵਾਲ ਅਤੇ ਨਜ਼ਦੀਕ ਪਿੰਡ ਨੱਥੂਪੁਰਾ ਅੰਮ੍ਰਿਤਸਰ ਵਿਖੇ ਬੜੀ ਧੂਮ-ਧਾਮ ਨਾਲ ਕਰਾਇਆ ਗਿਆ।
ਚ ਲੂਣ ਵੱਧ ਪਾ ਦਿਆ ਕਰੇ।
ਮਾੜੀ ਗੱਲ ਹੈ।
ਕਦੇ ਤਵੇ ਤੇ ਰੋਟੀ ਮਚਾ ਦਿਆ ਕਰੇ।
ਇਹ ਵੀ ਮਾੜੀ ਗੱਲ ਹੈ।
ਕਦੇ ਭਿੰਡੀਆਂ 'ਚ ਪਾਣੀ ਪਾ ਦਿਆ ਕਰੇ।
ਇਹ ਚੰਗੀ ਗੱਲ ਹੈ ਬਾਈ ਵੀ ਤਰੀ ਵਾਲੀਆਂ ਭਿੰਡੀਆਂ ਛਕੀ ਚਲੋ।
ਮੈਂ ਕਿਹਾ ਵੀ ਐਡੇ ਹੋ ਗਏ, ਤਰੀ ਵਾਲੀਆਂ ਭਿੰਡੀਆਂ ਪਹਿਲੀ ਵਾਰੀ ਖਾਧੀਆਂ। ਕਹਿੰਦੀ ਵੇਖੀ ਚੱਲੋ ਅੱਗੇ ਅੱਗੇ ਹੁੰਦਾ ਕਿਆ, ਕਹਿੰਦੀ ਤੁਹਾਨੂੰ ਨਵੀਂ ਨਵੀਂ ਕੋਈ ਰੱਖੀਆਂ, ਕੋਈ ਬੜੀ ਵੱਡੀ ਗੱਲ ਨਹੀਂ ਸਾਡੇ ਪੰਜਾਬੀ।
ਖਾਣ ਪੀਣ ਨੂੰ ਘੇਰੀਆਂ।
ਹਾਂ, ਅਸੀਂ ਸਰੀ ਦੇ ਵਿੱਚ, ਕੈਨੇਡਾ ਸਰੀ ਦੇ ਵਿੱਚ ਨਾ ਇੱਕ ਵਿਸਾਖੀ ਤੇ ਨਗਰ ਕੀਰਤਨ ਹੁੰਦਾ ਬਹੁਤ ਵੱਡਾ। ਕੈਨੇਡਾ ਦੇ ਜਿਹੜੇ ਜਿੰਨੇ ਵੀ ਸਾਰੇ ਸ਼ਹਿਰ ਆ, ਸਾਰੇ ਤਕਰੀਬਨ ਉੱਥੇ ਇਕੱਠੇ ਹੁੰਦੇ ਆ ਸਰੀ ਦੇ ਵਿੱਚ। ਤੇ ਸਾਨੂੰ ਵੀ ਉੱਥੇ ਇੱਕ ਦੋ ਵਾਰੀ ਵੇਖਣ ਦਾ ਮੌਕਾ ਮਿਲਿਆ। ਆਪਣੇ ਪੰਜਾਬੀ ਪਤੰਦਰ ਉੱਥੇ ਵੀ ਨਹੀਂ ਹਟਦੇ। ਹਾਂ, ਘਰੋਂ ਬੈਗ ਲੈ ਜਾਂਦੇ ਆ ਤੇ ਫਿਰ ਰੋਟੀ ਪਾਣੀ ਆਪਾਂ ਨੂੰ ਘਰੇ ਸੁੱਖ ਨਾਲ ਚੰਗਾ ਮਿਲ ਜਾਂਦਾ ਹੈ, ਤੇ ਬਾਹਰ ਤੁਹਾਨੂੰ ਪਤਾ ਥੋੜ੍ਹਾ ਜਿਹਾ ਔਖਾ ਮਿਲਦਾ, ਆਪ ਨੂੰ ਰੋਟੀ ਰੂਟੀ ਲਾਹੁਣੀ ਪੈਂਦੀ ਹੈ, ਕੰਮ ਕਾਰ ਆਪ ਨੂੰ ਕਰਨਾ ਪੈਂਦਾ। ਇਸ ਕਰਕੇ ਇੱਕ ਕੁਲਫੀ ਨਾਲ ਫਿਰ ਕੀ ਹੋ ਜਾਊਗਾ, ਆਰਾਮ ਨਾਲ ਬੈਠੋ, ਜੇ ਨਾ ਵੀ ਮਿਲੂਗੀ ਫਿਰ ਵੀ ਕੋਈ ਏਡੀ ਵੱਡੀ ਗੱਲ ਨਹੀਂ। ਸੋ thank you, ਬਹੁਤ ਮਿਹਰਬਾਨੀ। ਲਓ ਜੀ, ਸਵਾ ਕੁ ਮਹੀਨਾ ਬਾਅਦ ਸਾਡੇ ਵਿੱਚ ਕੀ ਸਵਾਲ ਜਵਾਬ ਹੁੰਦੇ ਆ, ਜ਼ਰਾ ਗੌਰ ਸੁਣੋ ਕਿੱਲੇ।
ਆ ਵੀ ਗੱਭਰੂ ਆ।
ਦਾਲ ਵਿੱਚ ਲੂਣ ਵੱਧ ਪਾ ਦਿੰਦੀ ਆਂ ਨੀ, ਕਦੇ ਤਵੇ ਉੱਤੇ ਰੋਟੀ ਤੂੰ ਮਚਾ ਦਿੰਦੀ ਆਂ। ਦੱਸ ਮੈਨੂੰ ਹੋਰ ਕੀ ਸਿਖਾਇਆ ਤੇਰੀ ਮਾਂ ਨੇ?
ਓ ਦੱਸਦੀ ਆਂ, ਦੱਸਦੀ ਆਂ ਕੀ ਸਿਖਾਇਆ।
ਕੀ ਸਿਖਾਇਆ ਭਾਈ?
ਓ ਰੱਖੀ ਲਾਡਲੀ ਮੈਂ ਸੁੱਤੀ ਨੀ ਜਗਾਇਆ ਮੇਰੀ ਮਾਂ। ਲਾਡਲੀ ਨੂੰ ਸੁੱਤੀ ਨੀ ਜਗਾਇਆ ਮੇਰੀ ਮਾਂ। ਲਾਡਲੀ ਨੂੰ ਸੁੱਤੀ ਨੀ ਜਗਾਇਆ ਮੇਰੀ ਮਾਂ ਨੇ। ਓ ਨਿੱਕੀ ਨਿੱਕੀ ਗੱਲੋਂ ਐਵੇਂ ਤਾੜਦਾ ਰਹੇ। ਮੈਂ ਨੌਕਰਨੀ ਤੇਰੀ ਰੋਅਬ ਮਾਰਦਾ ਰਹੇ। ਓ ਨਿੱਕੀ ਨਿੱਕੀ ਗੱਲੋਂ ਐਵੇਂ ਤਾੜਦਾ ਨੌਕਰ ਨੀ ਤੇਰੀ ਰੋਅਬ ਮਾਰਦਾ ਰਹੇ, ਨਾ ਨੌਕਰ ਨੀ ਤੇਰੀ ਰੋਅਬ ਮਾਰਦਾ ਰਹੇ। ਦਿੱਤਾ ਭਰ ਕੇ ਵੇ ਦਾਜ ਦਾ, ਦਿੱਤਾ ਭਰ ਕੇ ਵੇ ਦਾਜ ਦਾ ਟਰੱਕ ਮੇਰੇ ਬਾਪੂ ਨੇ।
ਕਹਿੰਦੀ ਦਿੱਤਾ ਭਰ ਕੇ ਵੇ ਦਾਜ ਦਾ ਟਰੱਕ ਮੇਰੇ ਬਾਪੂ ਨੇ। ਅੱਛਾ, ਟਰੱਕ ਚਲਾ ਕੇ ਵੀ ਤੇਰਾ ਬਾਪੂ ਹੀ ਲੈ ਕੇ ਗਿਆ ਹੋਣਾ।
ਹਾਏ, ਉਹ ਤਾਂ ਧੂੜਾ ਪਾਉਂਦਾ ਤਾਂ ਕਿਤੇ ਭੁਲੇਖੇ 'ਚ ਫਿਰਦਾ।
ਬ੍ਰੇਕਾਂ ਤੱਕ ਪੈਰ ਨਹੀਂ ਪਹੁੰਚਦੇ, ਗੱਲਾਂ ਮਾਰਦੀ ਨਾਲੇ ਦਾਜ ਦਾ ਟਰੱਕ ਐਵੇਂ ਨਹੀਂ। ਤੂੰ ਅਗਲੀ ਗੱਲ ਸੁਣ ਕੀ ਕੁਛ ਜੱਟ ਕੋਲ। ਹਾਂ, 16 ਕਿੱਲਿਆਂ ਦਾ ਵੇਖਿਆ ਪਹਿਲੇ ਤੱਕ ਤੇਰੇ ਬਾਪੂ ਨੇ, 16 ਕਿੱਲਿਆਂ ਦਾ ਵੇਖਿਆ ਤੱਕ ਤੇਰੇ ਬਾਪੂ ਨੇ, 16।
ਆਹ ਕੀ ਕੁਛ ਆ?
ਫਿਰ ਦੱਸ ਤੇਰਾ ਮੂੰਹ ਨੀ।
ਬਾਬਾ ਜੀ ਇੱਧਰ ਦੇਖ। ਠੀਕ ਹੈ ਜੀ, ਕੋਈ ਗੱਲ ਨਹੀਂ ਬਾਬਾ।
ਪਿਤਾ ਜਿਹੜਾ।
ਸਰਕਾਰੀ ਦਰਬਾਰ ਚ ਲਾਉਣ ਕੋਈ ਸਰਬਕਾਲ ਸਭ ਦਾ ਭਲਾ ਕਰੇ ਪ੍ਰਭੂ।
ਉਧਰ ਆ ਜਾ। ਸ਼ਾਰਟ ਕਰਾ ਦਿਓ ਇੱਥੋਂ। ਥੋੜਾ ਬੈਕ, ਥੋੜਾ ਬੈਕ ਹੋ।
ਐ ਸਵਾਦ ਆਉਂਦਾ ਹੈ। ਜਦੋਂ ਤੁਸੀਂ ਹੱਸਦੇ ਖੇਡਦੇ ਨਜ਼ਰ ਆਉਂਦੇ ਨਾ, ਰੂਹ ਖੁਸ਼ ਹੋ ਜਾਂਦੀ ਹੈ। ਮੇਲਿਆਂ ਵਿੱਚ ਮੈਂ ਅਕਸਰ ਬੇਨਤੀ ਕਰਦਾ ਹੁੰਦਾ, ਪਹਿਲਾਂ ਤਾਂ ਵੱਧ ਤੋਂ ਵੱਧ ਸਾਰੇ ਕਬੂਤਰ ਵੀ ਗਾਵਾਂਗੇ, ਤੁਹਾਡੇ ਭਰਾ ਬੈਠੇ ਪਿੱਛੇ, ਉਹਨਾਂ ਦੇ ਵਿੱਚ ਉਹ ਵੀ ਸੁਣਾਵਾਂਗੇ। ਕਈ ਵਾਰੀ ਆਪਾਂ ਇੱਥੇ ਦਸਵੰਧ ਕੱਢਣ ਤੋਂ ਪਿੱਛੇ ਹੱਥ ਖਿੱਚ ਲੈਂਦੇ ਹਾਂ ਤੇ ਜੇ
ਬਾਬਾ, ਅੱਜ ਦੇ ਮੇਲੇ ਬਾਰੇ ਜਾਣਕਾਰੀ ਜਿਹੜੀ ਜ਼ਰੂਰ ਦੱਸੋ।
ਧੰਨ ਧੰਨ ਬਾਬਾ ਮੀਰਾ ਸੁਰਾਜ ਜੀ ਦੇ ਦਰਬਾਰ ਉੱਤੇ ਅੱਜ ਹਰ ਸਾਲ ਦੀ ਤਰ੍ਹਾਂ ਸਾਲਾਨਾ ਜੋੜ ਮੇਲਾ ਅੱਜ ਜੋ ਇਲਾਕੇ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਬਾਬਾ ਜੀ ਧੰਨ ਧੰਨ ਬਾਬਾ ਮੀਰਾ ਸੁਰਾਜ ਜੀ ਦਰਬਾਰ ਪੀਰ ਹਦੂਰੀ ਵਿਖੇ ਜੋ ਸਾਲਾਨਾ ਜੋੜ ਮੇਲਾ ਧੂਮ ਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪ੍ਰਸਿੱਧ ਲੋਕ ਗਾਇਕ ਮੀਤ ਬਰਾੜ, ਹਰਮਨਦੀਪ, ਐਸ ਐਸ ਸਿੱਧੂ, ਸੁਖਪ੍ਰੀਤ ਜੋ ਆਪਣੀ ਕਲਾ ਦੇ ਨਾਲ ਸੰਗਤਾਂ ਦਾ ਮਨੋਰੰਜਨ ਕਰਨ ਡਏ ਨੇ। ਦੂਰ ਦੁਰਾਡੇ ਤੋਂ ਸੰਗਤਾਂ ਬਾਬਾ ਜੀ ਦੇ ਦਰ ਤੇ ਆ ਕੇ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਡਈਆਂ ਵਾ। ਬਾਬਾ ਮੀਰਾ ਸੁਰਾਜ ਜੀ ਦੇ ਦਰਬਾਰ ਦੇ ਉੱਤੇ ਸਾਰੀਆਂ ਸੰਗਤਾਂ ਦੂਰ ਦੁਰੇਡੇ ਤੋਂ ਆਈਆਂ, ਜਿਨ੍ਹਾਂ ਸੰਗਤਾਂ ਨੇ ਬਾਬਾ ਜੀ ਦੇ ਮੇਲੇ ਦੇ ਵਿੱਚ ਸਹਿਯੋਗ ਕੀਤਾ ਵਾ, ਉਹਨਾਂ ਸੰਗਤਾਂ ਦਾ, ਸਮੂਹ ਇਲਾਕੇ ਦੀਆਂ ਸੰਗਤਾਂ ਦਾ ਮੈਂ ਆਪਣੇ ਵੱਲੋਂ ਤੇ ਆਪਣੇ ਦਰਬਾਰ ਵੱਲੋਂ ਸਾਰੀਆਂ ਸੰਗਤਾਂ ਦਾ ਜੀ ਆਇਆਂ ਨੂੰ ਕਹਿਣਾ ਵਾਂ ਤੇ ਸਾਰੀਆਂ ਸੰਗਤਾਂ ਦਾ ਧੰਨਵਾਦ ਕਰਦਾ ਵਾਂ ਜੋ ਅੱਜ ਸੰਗਤਾਂ ਮੇਲੇ ਤੇ ਪਹੁੰਚੀਆਂ ਵਾ, ਉਹਨਾਂ ਨੂੰ ਮੈਂ ਲੱਖ ਲੱਖ ਮੇਲੇ ਦੀਆਂ ਵਧਾਈਆਂ ਦਿੰਦਾ ਵਾਂ।
ਕਿੰਨਾ ਸਮਾਂ ਪਹਿਲਾਂ ਜਿਹੜੀ ਹੈ ਸਾਲਾਨਾ ਜੋੜ ਮੇਲੇ ਦੀ ਤਿਆਰੀ ਸ਼ੁਰੂ ਹੋ ਜਾਂਦੀ ਹੈ?
ਇਹ ਬਾਬਾ ਜੀ ਦੇ ਸਾਲਾਨਾ ਜੋੜ ਮੇਲੇ ਦੀ 2 ਮਹੀਨੇ ਹੋ ਗਏ ਆ ਤਿਆਰੀ ਕਰਦਿਆਂ ਨੂੰ, ਜੋ 2 ਮਹੀਨਿਆਂ ਦੇ ਵਿੱਚ ਅੱਜ ਜੋ ਬਾਬਾ ਜੀ ਦਾ ਸਾਲਾਨਾ ਜੋੜ ਮੇਲਾ ਵਾ, ਜੋ ਸੰਗਤਾਂ ਧੂਮ-ਧਾਮ ਨਾਲ ਮਨਾ ਰਹੀਆਂ ਵਾ।
ਲਗਾਤਾਰ ਬਰਸਾਤ ਹੋ ਰਹੀ ਹੈ, ਲੱਗਦਾ ਨਹੀਂ ਸੀ ਕਿ ਸੰਗਤਾਂ ਘੱਟ ਆਉਣਗੀਆਂ ਤੇ ਦੇਖ ਰਹੇ ਕਿ ਸੰਗਤਾਂ ਦਾ ਬਿਲਕੁਲ ਹੜ੍ਹ ਆਇਆ ਪਿਆ ਹੈ ਮੱਥਾ ਟੇਕਣ ਵਾਸਤੇ।
ਬਾਬਾ ਜੀ ਦੇ ਦਰਬਾਰ ਦੇ ਉੱਤੇ ਸਵੇਰੇ ਅੱਜ ਬਾਰਿਸ਼ ਤੇ ਬਹੁਤ ਹੋਈ ਆ, ਪਰ ਸੰਗਤਾਂ ਤੁਸੀਂ ਆਪ ਮੁਹਾਰੇ ਹੋ ਕੇ ਵੇਖ ਸਕਦੇ ਜੇ ਕਿ ਦਰਬਾਰ ਦੇ ਉੱਤੇ ਕਿਤੇ ਖਲੋਣ ਨੂੰ ਥਾਂ ਨਹੀਂ, ਕਿਤੇ ਪੈਰ ਰੱਖਣ ਨੂੰ। ਜੋ ਸੰਗਤਾਂ ਦਾ ਹੜ੍ਹ ਆਇਆ ਪਿਆ ਵਾ, ਇਹ ਇੱਕ ਬਾਬਾ ਜੀ ਦੇ ਦਰਬਾਰ ਦੇ ਨਾਲ ਸੰਗਤਾਂ ਦਾ ਪਿਆਰ ਆ ਤੇ ਜਿਹੜੀਆਂ ਸੰਗਤਾਂ ਵਾ ਉਹ ਬਾਬਾ ਜੀ ਦੇ ਦਰ ਤੋਂ ਇੱਥੋਂ ਖੁਸ਼ੀਆਂ ਲੈ ਕੇ ਆਪਣੀਆਂ ਮਨੋਕਾਮਨਾਵਾਂ ਪੂਰੀਆਂ ਕਰਦੀਆਂ ਵਾ ਤੇ ਖੁਸ਼ੀਆਂ ਪ੍ਰਾਪਤ ਕਰਦੀਆਂ।
ਜਿਹੜੇ ਲੋਕ ਜਿਹੜੇ ਇਸ ਵੇਲੇ ਸੰਗਤਾਂ ਜਿਹੜੀਆਂ ਬਾਹਰ ਵਿਦੇਸ਼ਾਂ 'ਚ, ਪੰਜਾਬ 'ਚ ਜਿਹੜੀਆਂ ਵੀ ਇਸ ਵੇਲੇ ਦਰਸ਼ਨ ਕਰ ਰਹੀਆਂ ਨੇ ਬਾਬਾ ਜੀ ਦੇ ਦਰਬਾਰ ਤੇ, ਅਸੀਂ ਚਾਹੁੰਦੇ ਹਾਂ ਕਿ ਤੁਸੀਂ ਉਹਨਾਂ ਨੂੰ ਇੱਕ ਵਾਰੀ ਬਾਬਾ ਜੀ ਦੇ ਦਰਬਾਰ ਤੇ ਪਤਾ ਜ਼ਰੂਰ ਦੱਸੋ ਜਾਂ ਉਹਨਾਂ ਦਰਸ਼ਨ ਕਰ ਸਕਦੇ।
ਮੈਂ ਸਭ ਤੋਂ ਪਹਿਲਾਂ ਤੇ NRI ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਵਾਂ, ਜਿਹੜੇ ਦਰਬਾਰ ਦੇ ਨਾਲ ਹਰ ਸਾਲ ਸਹਿਯੋਗ ਕਰਦੇ ਆ। ਜੋ ਇਸ ਸਾਲ ਵੀ NRI ਵੀਰ ਜਿਹੜੇ ਆ ਬਾਬਾ ਜੀ ਦੇ ਦਰਬਾਰ ਦੇ ਨਾਲ ਜੁੜੇ ਆ, ਜਿਹੜੇ ਇਲਾਕੇ ਦੇ ਨਾਲ ਇਸ ਪਿਆਰ ਆ, ਇਸ ਇਲਾਕੇ ਦੇ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ NRI ਵੀਰਾਂ ਦਾ। ਇਹ ਦਰਬਾਰ ਧੰਨ ਧੰਨ ਬਾਬਾ ਮੀਰਾ ਸਰਾਜ ਜੀ ਪੀਰ ਹਦੂਰੀ, ਇਹ ਦਰਬਾਰ ਪਿੰਡ ਮਾਲੂਵਾਲ ਨਜ਼ਦੀਕ ਨੱਥੂਪੁਰਾ ਚੀਚਾ ਭਗਣਾ ਦੇ ਨਜ਼ਦੀਕ ਹੀ ਹੈ, ਅੰਮ੍ਰਿਤਸਰ ਰੋਡ ਤੋਂ ਖਾਸੇ ਤੋਂ ਆਉਂਦਿਆਂ ਭਗਣੇ ਨੂੰ। ਇਸ ਦਰਬਾਰ ਦੇ ਉੱਤੇ ਕੁੱਤੇ ਦੇ ਕੱਟੇ ਜਾਣ ਤੇ ਜਾਂ ਕਿਸੇ ਨੂੰ ਹਲਕਾ ਹੋ ਜਾਂਦਾ ਵਾ, ਇਸ ਦਰਬਾਰ ਦੇ ਉੱਤੋਂ ਜੋ ਉਹ ਟੁੱਟ ਮਿਲਦਾ ਵਾ, ਬਾਬਾ ਜੀ ਦੇ ਚਿਰਾਗਾਂ ਦਾ ਤੇਲ ਤੇ ਜੋ ਟੁੱਟ ਅੱਜ ਦਾ ਪ੍ਰਸ਼ਾਦ, ਉਹ ਜਦੋਂ ਯਾਤਰੂ ਛਕ ਲੈਂਦਾ ਵਾ ਤੇ 5-10 ਮਿੰਟਾਂ ਦੇ ਵਿੱਚ ਹੀ ਬਾਬਾ ਜੀ ਦੇ ਦਰਬਾਰ ਤੇ ਤੰਦਰੁਸਤ ਹੋ ਕੇ ਜਾਂਦਾ ਵਾ।
ਕਿਸ ਨਾਂ ਦੇ ਨਾਲ ਇਹ ਜਗ੍ਹਾ ਜਿਹੜੀ ਆ ਦੁਨੀਆ ਦੇ ਵਿੱਚ ਜਿਹੜੀ ਆ ਬਿਲਕੁਲ?
ਇਹ ਦੇਸ਼ ਵਿਦੇਸ਼ ਦੇ ਵਿੱਚ ਇਹ ਦਰਬਾਰ ਧੰਨ ਧੰਨ ਬਾਬਾ ਮੀਰਾ ਸਰਾਜ ਜੀ ਪੀਰ ਹਦੂਰੀ ਦੇ ਨਾਲ ਦੇ ਨਾਲ ਇਹ ਜਿਹੜਾ ਦਰਬਾਰ ਆ ਇਹ ਜਾਣਿਆ ਜਾਂਦਾ ਵਾ।
ਚਾਹਾਂਗੇ ਸਾਰੀਆਂ ਸੰਗਤਾਂ ਨੂੰ ਤੁਹਾਡੇ ਵੱਲੋਂ ਜੀ ਆਇਆਂ ਜ਼ਰੂਰ।
ਮੈਂ ਫਿਰ ਆਪਣੇ ਵੱਲੋਂ ਤੇ ਦਰਬਾਰ ਵੱਲੋਂ ਮੇਲੇ ਵਿੱਚ ਆਈਆਂ ਸੰਗਤਾਂ ਦਾ ਤੇ ਮੇਲੇ ਵਿੱਚ ਸਹਿਯੋਗ ਦੇਣ ਵਾਸਤੇ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ। ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿਣਾ ਵਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਾਂ ਦੱਸ ਕੇ ਤੇ ਨਗਰ ਦਾ ਨਾਮ ਦੱਸੋ।
ਮੈਂ ਬਲਵਿੰਦਰ ਸਿੰਘ, ਪਿੰਡ ਨੱਥੂਪੁਰਾ, ਪ੍ਰਧਾਨ ਹਲਕਾ ਅਟਾਰੀ ਬਹੁਜਨ ਸਮਾਜ ਪਾਰਟੀ।
ਅੱਜ ਜਿਹੜੇ ਸਾਡੇ ਮਹਾਂਪੁਰਸ਼ ਬਾਬਾ ਮੀਰਾਂ ਸਰਾਜ ਜੀ, ਜਿਨ੍ਹਾਂ ਦਾ ਅੱਜ ਜੋੜ ਮੇਲਾ ਵੱਡੇ ਪੱਧਰ 'ਤੇ ਮਹਾਂਪੁਰਸ਼ਾਂ ਦੀ ਬਦੌਲਤ ਸੰਗਤਾਂ ਮਨਾ ਰਹੀਆਂ। ਸਾਡੇ ਦੇ ਨਾਲ ਸਾਡੇ ਨੱਥੂਪੁਰੇ ਦੇ ਸਰਪੰਚ ਗੁਰਿੰਦਰਜੀਤ ਸਿੰਘ ਜੀ ਗਿੰਦੀ, ਉਹ ਵੀ ਸਾਥੀ ਨਾਲ ਖੜ੍ਹੇ ਆ। ਸਾਡੇ ਵਿੱਚੋਂ ਜਾ ਚੁੱਕੇ ਪੱਤਰਕਾਰ ਭਗਨੇ ਤੋਂ, ਉਹਨਾਂ ਦੇ ਬ੍ਰਦਰ ਜੀ ਵੀ ਸਾਥੀ ਸਾਡੇ ਨਾਲ ਖੜ੍ਹੇ ਆ। ਉਹਨਾਂ ਦਾ ਵੀ ਇੱਥੇ ਬਾਬੇ ਦੀਆਂ ਮੇਲੇ ਦੀਆਂ ਰੌਣਕਾਂ ਵਧਾਉਣ ਵਿੱਚ ਬਹੁਤ ਯੋਗਦਾਨ ਆ ਔਰ ਸਾਰੀ ਆਈ ਹੋਈ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ। ਬਾਬਾ ਮੇਜਰ ਸਿੰਘ ਜੀ ਜਿਹੜੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀਰ ਬਾਬਾ ਬੁੱਢਾ ਸਾਹਿਬ ਨੌਕਰੀ ਕਰਦੇ ਆ, ਉਹ ਵੀ ਕਾਫੀ ਟਾਈਮ ਤੋਂ ਇੱਥੇ ਬਾਬਾ ਜੀ ਦੇ ਜੋੜ ਮੇਲੇ ਦੇ ਵਿੱਚ ਰੁੱਝੇ ਸੀ। ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਔਰ ਇੱਥੇ ਇਹ ਜਿਹੜਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਕਰਾਇਆ ਜਾਂਦਾ, ਇੱਥੇ ਹਲਕੇ ਕੁੱਤੇ ਨੇ ਕੱਟਿਆ ਹੋਵੇ ਅਤੇ ਬਹੁਤ ਦੂਰ ਦੂਰ ਦੁਰਾਡੇ ਤੋਂ ਸੰਗਤਾਂ ਇੱਥੇ ਪੁੱਜਦੀਆਂ ਅਤੇ ਉਹਨਾਂ ਦਾ ਹਲਕਾ ਜਿਹੜਾ ਇਹ ਦੂਰ ਕੀਤਾ ਜਾਂਦਾ। ਇਹ ਕਰਕੇ ਇਹ ਬਹੁਤ ਹੀ ਪੂਰੇ ਭਾਰਤ ਦੇ ਵਿੱਚ ਮੰਨੀ ਹੋਈ ਇਹ ਜਿਹੜੀ ਦਰਗਾਹ ਆ ਪੀਰਾਂ ਦੀ। ਇੱਥੇ ਜੋੜ ਮੇਲੇ ਸਾਡੇ ਹੁੰਦਿਆਂ ਜਿਉਂ ਅਸੀਂ ਸੁਰਤ ਸੰਭਾਲੀ ਆ, ਉਦੋਂ ਤੋਂ ਹੀ ਇਹ ਮੇਲੇ ਜਿਹੜੇ ਆ ਇੱਥੇ ਹਰ ਸਾਲ ਦੀ ਤਰ੍ਹਾਂ ਲੱਗਦੇ ਆ ਜੀ। ਔਰ ਜਿਹੜੇ ਸਾਡੇ ਪੱਤਰਕਾਰ ਸਾਥੀ ਇੱਥੇ ਆਏ ਆ, ਉਹਨਾਂ ਦਾ ਇੱਥੇ ਪਹੁੰਚਣ 'ਤੇ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ।
ਆਪਣਾ ਨਾਮ ਦੱਸ ਕੇ ਤੇ ਇਲਾਕੇ ਦਾ ਨਾਮ।
ਜੀ, ਮੇਰਾ ਨਾਮ ਹੈ ਗੁਰਿੰਦਰਜੀਤ ਸਿੰਘ ਗਿੰਦੀ ਸਰਪੰਚ ਤੇ ਆਪਣਾ ਇਲਾਕਾ ਪਿੰਡ ਨੱਥੂਪੁਰਾ ਮਾਲੂਵਾਲ ਤੇ
ਅੱਜ ਦਾ ਜਿਹੜਾ ਸਾਲਾਨਾ ਜੋੜ ਮੇਲਾ, ਜ਼ਰੂਰ ਲੋਕਾਂ ਨੂੰ ਇਸ ਬਾਰੇ ਦੱਸੋ।
ਹਾਂਜੀ, ਇਹ ਮੇਲਾ ਧੰਨ ਧੰਨ ਬਾਬਾ ਮੀਆਂ ਸਰਾਜ ਜੀ ਦਾ ਸਾਲਾਨਾ ਜੋੜ ਮੇਲਾ ਹਰ ਸਾਲ ਦੀ ਤਰ੍ਹਾਂ ਪਿੰਡ ਮਾਲੂਵਾਲ, ਪਿੰਡ ਨੱਥੂਪੁਰਾ ਦੀ ਸੰਗਤ ਮਨਾਉਂਦੀ ਹੈ ਜੀ। ਬੜੀ ਧੂਮਧਾਮ ਨਾਲ ਮੇਲਾ ਮਨਾਇਆ ਜਾ ਰਿਹਾ ਹੈ।
ਕਿੰਨੇ ਕੁ ਲੋਕ ਪਹੁੰਚੇ ਨੇ ਇੱਥੇ?
ਇੱਥੇ ਘੱਟੋ ਘੱਟ ਵੀ 1500 2000 ਦੇ ਲੱਗ ਜਾਗੇ ਲੋਕ।
ਜਿਹੜਾ ਸਵੇਰੇ ਬਾਰਿਸ਼ ਦਾ ਮੌਸਮ ਸੀਗਾ, ਲੱਗਦਾ ਸੀਗਾ ਕਿ ਸੰਗਤਾਂ ਨੂੰ ਆਉਣ 'ਚ ਮੁਸ਼ਕਲ ਹੋਏਗੀ?
ਹਾਂਜੀ ਜੀ, ਉਹ ਤਾਂ ਲੱਗਦਾ ਸੀ ਮੁਸ਼ਕਲ ਆਊਗੀ, ਪਰ ਨਹੀਂ, ਫਿਰ ਵੀ ਪ੍ਰਮਾਤਮਾ ਨੇ ਮਿਹਰ ਕੀਤੀ ਹੈ ਜੀ, ਬਾਬਾ ਮੀਆਂ ਸਰਾਜ ਜੀ ਨੇ ਵਧੀਆ, ਬਹੁਤ ਵਧੀਆ ਮੇਲਾ ਭੁਗਤਿਆ ਜੀ।
NRI ਵੀਰਾਂ ਦਾ ਲੋਕ ਜਿਹੜੇ ਵੇਖ ਰਹੇ ਸੀ, ਚਾਹਾਂਗੇ ਜ਼ਰੂਰ ਉਹਨਾਂ ਨੂੰ ਮੇਲੇ ਦੀਆਂ ਮੁਬਾਰਕਾਂ।
ਸਾਰਿਆਂ ਨੂੰ ਮੁਬਾਰਕਾਂ ਜੀ, ਹੱਥ ਜੋੜ ਕੇ ਬਾਬਾ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ।
ਕਿੰਨੇ ਚਿਰ ਤੋਂ ਇਹ ਮੇਲਾ ਜਿਹੜਾ ਵਾ ਸ਼ੁਰੂਆਤ ਇਹਦੀ ਹੋਈ?
ਸ਼ੁਰੂਆਤ ਤੇ ਚਲੋ ਸਾਡੀ ਵੀ 30-35 ਸਾਲ ਉਮਰ ਚੱਲੀ ਹੈ ਜੀ। ਇਹ ਲਗਾਤਾਰ ਮੇਲਾ ਹਰ ਸਾਲ ਇੱਦਾਂ ਹੀ ਮਨਾ ਰਿਹਾ ਹੈ ਜੀ।
ਕਿਸ ਨਾਂ ਤੇ ਦਰਬਾਰ?
ਇਹ ਬਾਬਾ ਮੀਆਂ ਸਰਾਜ ਜੀ ਜੀ, ਇੱਥੇ ਹਲਕੇ ਕੁੱਤੇ ਦਾ ਟੁੱਕ ਮਿਲਦਾ ਜੀ ਤੇ ਮਹਾਰਾਜ ਦੀ ਬਹੁਤ ਕਿਰਪਾ, ਇੱਥੇ ਮਰੀਜ਼ ਸਹੀ ਵੀ ਹੁੰਦੇ ਆ ਜੀ, ਜਿਹੜੇ ਹਲਕੇ ਕੁੱਤੇ ਦੇ ਵੱਢੇ ਤੇ ਟੁੱਕ ਲੱਗੇ।
ਨੇ ਵੱਢਿਆ ਹੁੰਦਾ?
ਹਾਂਜੀ, ਕੁੱਤੇ ਨੂੰ ਵੱਢਿਆ ਹੁੰਦਾ ਜੀ।
ਇੱਕ ਮਿੰਟ।
ਮੇਰੇ ਵੱਲੋਂ, ਮੇਰੇ ਪਿੰਡ ਦੇ ਵੱਲੋਂ, ਮਾਲੂਵਾਲ ਸੰਗਤ ਵੱਲੋਂ ਸਾਰਿਆਂ ਨੂੰ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਜੀ।